ਸਾਨੂੰ ਇੱਕ ਸਿੰਘ ਮਿਲਿਆ ਜਿਸ ਦੀ ਪਿਛਲੇ ਸਾਲ ਇੱਕ ਵਾਇਰਲ ਹੋਈ ਸੀ ਵੀਡੀਓ।
ਉੱਥੋਂ ਦੀ ਪਰ ਕਿਸੇ ਨੇ ਇਹ ਨਹੀਂ ਦੇਖਿਆ ਵੀ ਇੱਥੇ ਪੋਥੀ ਦੀ ਬੇਅਦਬੀ ਹੋਈ ਜਾਂਦੀ ਆ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੌਜੂਦ ਹਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਉੱਤੇ ਤੇ ਰੋਡ ਜੋਤੀ ਸਰੂਪ ਨੂੰ ਜਾਂਦਾ ਹੋਇਆ ਰਸਤਾ ਤੇ ਸਾਨੂੰ ਇੱਕ ਸਿੰਘ ਮਿਲਿਆ ਜਿਸ ਦੀ ਪਿਛਲੇ ਸਾਲ ਇੱਕ ਵਾਇਰਲ ਹੋਈ ਸੀ ਵੀਡੀਓ ਗੱਡੀ ਦੇ ਚੜੇ ਦੀ, ਤੇ ਆਪਣੇ ਮੂੰਹ ਤੋਂ ਕੁਝ ਉਹ ਉਚਾਰ ਰਹੇ ਸੀਗੇ। ਉਹ ਕੀ ਗੱਲ ਹੋਈ ਸੀ, ਅੱਜ ਜਾਣਕਾਰੀ ਲੈਂਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਬਾਬਾ ਜੀ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਫਤਿਹ ਸਿੰਘ ਜੀ।
ਫਤਿਹ ਸਿੰਘ ਜੀ, ਠੀਕ ਠਾਕ ਹੋ?
ਹਾਂਜੀ, ਚੜ੍ਹਦੀ ਕਲਾ, ਕਿਰਪਾ ਦਿਆ ਸਤਿਗੁਰਾਂ ਦੀ, ਸ਼ਹੀਦਾਂ ਦੀ ਕਿਰਪਾ ਜੀ।
ਚੜ੍ਹਦੀ ਕਲਾ ਜੀ? ਜੈ ਜੈਕਾਰ। ਉਹ ਕੇਸ ਕੀ ਹੋਇਆ ਸੀ ਪਿਛਲੇ ਸਾਲ, ਉਹਨੂੰ ਜਾਣਨਾ ਚਾਹੁੰਦੇ ਆ ਸਾਰੀ ਸੰਗਤ, ਕਿਉਂਕਿ ਉਹ ਕੇਸ ਇੰਨਾ ਵਾਇਰਲ ਹੋਇਆ ਨਾ, ਲੋਕਾਂ ਨੇ ਕਮੈਂਟ ਵੀ ਕੀਤੇ ਥੱਲੇ, ਕੋਈ ਪੋਜ਼ਿਟਿਵ ਕਮੈਂਟ ਕਰਦਾ, ਕੋਈ ਨੈਗੇਟਿਵ ਕਮੈਂਟ ਕਰਦਾ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਉਹ ਅਸਲੀ ਕੇਸ ਹੋਇਆ ਕੀ ਸੀ?
ਅਸਲ ਦੇ ਵਿੱਚ ਨਾ ਜੀ ਪੱਚੀ ਤਰੀਕ ਦੀ ਰਾਤ ਨੂੰ ਅਸੀਂ ਜੋ ਮੋਤੀ ਰਾਮ ਮੇਰੇ ਕੰਨੀ ਜਾਂਦੇ ਆ ਜੀ, ਉੱਥੇ ਮੱਥਾ ਟੇਕਣ ਜਾਂਦੇ ਆ, ਉੱਥੋਂ ਵਾਪਸੀ ਕਰਦੇ ਆ, ਮੇਨ ਦਰਬਾਰ ਜਿਹੜਾ ਆਪਣਾ ਆਉਂਦਾ ਗਾ ਠੰਡੇ ਬੁਰਜ ਦਾ, ਹਨਾ, ਉਹ ਮੇਨ ਦਰਬਾਰ ਦੇ ਸਾਈਡ ਤੇ ਨਾ ਰਿਹਾਇਸ਼ ਬਣੀ ਹੋਈ ਆ ਬਰਾਂਡੇ ਜੀ, ਉੱਥੇ ਸੰਗਤ ਬੈਠੀ ਸੀਗੀ ਤੇ ਉੱਥੇ ਪੋਥੀਆਂ ਵੇਚੀ ਜਾਂਦੇ ਸੀ।
ਸੱਤ ਵਚਨ ਜੀ। ਜੀ ਹਾਂਜੀ ਹਾਂਜੀ ਹਾਂਜੀ, ਸੱਤ ਵਜੇ
ਮੈਂ ਕਹਿਣਾ ਵੀ ਲੱਖਾਂ ਹਜ਼ਾਰਾਂ ਦੀ ਸੰਗਤ ਲੰਘੀ ਹੋਣੀ ਆ ਉੱਥੋਂ ਦੀ, ਪਰ ਕਿਸੇ ਨੇ ਇਹ ਨਹੀਂ ਦੇਖਿਆ ਵੀ ਉੱਥੇ ਪੋਥੀਏ ਦੀ ਬੇਅਦਬੀ ਹੋਈ ਜਾਂਦੀ ਆ।
ਜੀ।
ਉਹ ਅਸੀਂ ਪੰਜ ਮਿੰਟ ਪਹਿਲਾਂ ਦੇਖਿਆ ਉੱਥੇ ਖੜ ਕੇ, ਉਹਨਾਂ ਨੇ ਪਾਣੀ ਪੀਤਾ, ਬੋਤਲ ਰੱਖੀ, ਉਵੇਂ ਪੋਥੀ ਚੱਕ ਕੇ ਫੜਾਈ। ਹੁਣ ਇੱਥੇ ਫਤਿਹਗੜ੍ਹ ਸਾਹਿਬ ਬੇਅੰਤੀ ਲੰਗਰ ਲੱਗੇ ਨੇ, ਹਨਾ, ਜਿਹੜੇ ਲੋਕੀ ਖਾ ਲੈਣ ਢਿੱਡ ਤੇ ਹੱਥ ਮਾਰ ਕੇ ਲੰਘ ਜਾਂਦੇ ਆ, ਬੇਅੰਤੀ ਲੰਗਰ ਲੱਗੇ ਨੇ।
ਸੱਤ ਵਜੇ ਜੀ, ਜ਼ਰੂਰ। ਲੰਘ ਜਾਂਦੇ।
ਹੁਣ ਇਹ ਤਾਂ ਨਹੀਂ ਕਿ ਇੱਥੋਂ ਆਪਾਂ ਚਾਹ ਛਕ ਲਈ ਤੇ ਚਾਹ ਪੀ ਕੇ ਹੱਥ ਧੋ ਲਿਆ, ਨਹੀਂ ਨਾ ਨਾ, ਉਹ ਅਗਲਾ ਪੋਥੀ ਫੜਦਾ ਤੇ ਚੱਕ ਕੇ ਲੈ ਜਾਂਦਾ।
ਹਾਂ, ਨਹੀਂ।
ਵੀ ਉੱਥੇ ਕੋਈ ਵੀ ਇਹ ਨਹੀਂ ਹੈਗਾ ਭਈ ਵੀ ਬੇਅਦਬੀ ਕਰੂਗਾ, ਕੋਈ ਵੀ ਕਰ ਸਕਦਾ।
ਪਰ ਬਾਬਾ ਜੀ ਲੋਕ ਕਹਿੰਦੇ ਆ ਵੀ ਤੁਸੀਂ ਪਿਆਰ ਨਾਲ ਵੀ ਸਮਝਾ ਸਕਦੇ ਨੇ ਵੀ ਨਿਹੰਗ ਸਿੰਘ ਹਮੇਸ਼ਾ ਹੀ ਟੁੱਟ ਕੇ ਪਏ ਨੇ, ਕਿਸੇ ਨੂੰ ਮਾਰਦਾ ਨੇ, ਕਿਸੇ ਦਾ ਗੁੱਟ ਵੱਢਤਾ, ਕਿਸੇ ਦਾ ਉਹ ਕਰਤਾ।
ਹਾਂਜੀ, ਮੈਂ ਉਹੀ ਬਚਨ ਦੱਸਦਾ ਤੁਹਾਨੂੰ।
ਵੀ ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਕਿਹਨੇ ਅਥਾਰਟੀ ਦਿੱਤੀ ਆ, ਹਨਾ, ਕਿਉਂਕਿ ਇਹ ਰੂਲ ਨੇ ਸ਼ਾਮ ਦਾਮ ਦੰਡ ਭੇਦ।
ਜੀ।
ਜਿਵੇਂ ਇੱਕ ਸਤਿੰਦਰ ਉਸਤਾਦ ਨੇ ਕਿਹਾ, ਚਾਰ ਹੀ ਤਰੀਕਿਆਂ ਨਾਲ ਬੰਦਾ ਕਰੇ ਕੰਮ, ਸ਼ੌਂਕ ਨਾਲ, ਪਿਆਰ ਨਾਲ, ਲਾਲਚ ਜਾਂ ਡੰਡੇ ਨਾਲ। ਇਹ ਚਾਰ ਨੇ, ਇਹ ਇਹਨਾਂ ਵਿੱਚ ਜੀਣਾ ਪੰਥ ਨੇ, ਹਨਾ।
ਸੱਤ ਵਜੇ।
ਪਹਿਲਾਂ ਆਪਾਂ ਉਹਨਾਂ ਨੂੰ ਪਿਆਰ ਨਾਲ ਪੁੱਛਿਆ ਵੀ ਅਥਾਰਟੀ ਕਿਹਤੋਂ ਲੈਤੀ, ਸ਼੍ਰੋਮਣੀ ਕਮੇਟੀ ਤੋਂ ਲੈਤੀ? ਕਹਿੰਦੇ ਹਾਂਜੀ।
ਅੱਛਾ
ਅਸੀਂ ਕਿਹਾ ਸ਼੍ਰੋਮਣੀ ਕਮੇਟੀ ਦੇ ਕਿਹੜੇ ਤੋਂ ਮੈਨੇਜਰ ਤੋਂ, ਕਿਸੇ ਹੋਰ ਸੀਨੀਅਰ ਅਫਸਰ ਤੋਂ ਲੈਤੀ ਹੈ, ਸਾਡੇ ਕੋਲੇ ਬੰਦਾ ਬੁਲਾਓ।
ਜੀ।
ਉਹ ਮੁੱਕਰ ਗਏ ਜੀ, ਕਹਿੰਦੇ ਵੀ ਨਹੀਂ ਜੀ, ਕਹਿੰਦੇ ਅਸੀਂ ਇਧਰੋਂ ਪੰਚਕੂਲਾ ਦੇ ਲਾਗੋਂ ਆਏ ਆ ਸੇਵਾ ਕਰਨ, ਫ੍ਰੀ ਨਿਸ਼ਕਾਮ ਸੇਵਾ ਕਰਦੇ।
ਅੱਛਾ
ਮੈਂ ਕਿਹਾ ਜੀ ਬਾਬਾ ਜੀ ਤੁਹਾਡੇ ਵਾਸਤੇ ਗਲਤ ਗੱਲ ਆ। ਕਹਿੰਦੇ ਅਸੀਂ ਬੜੀ ਬੇਅੰਤ ਸੇਵਾ ਕੀਤੀ, ਇਹਦੇ 'ਚ ਕੀ ਗੱਲ ਆ? ਕਹਿੰਦਾ ਅਸੀਂ ਕਿਹੜਾ ਬੇਅਦਬੀ ਕਰਤੀ, ਅਸੀਂ ਕਿਹੜਾ ਕੁਝ ਕਰਤਾ। ਉਹ ਇਹ ਬੋਲੇ, ਹਨਾ ਜੀ।
ਹਾਂਜੀ
ਇਹ ਬਾਬੀ ਹਾਂ ਵੀ ਤੁਸੀਂ ਬੇਅਦਬੀ ਕਰ ਰਹੇ ਹੋ, ਗਲਤ ਗੱਲ ਆ ਤੁਹਾਡੀ, ਜੂਠੇ ਹੱਥ ਲਾ ਜੋੜੇ ਕੋਲੇ ਸੰਗਤ ਉੱਚੀ ਬੈਠੀ, ਪੋਥੀਆਂ ਉਵੇਂ ਹੀ ਪਈਆਂ ਸੀ ਥੱਲੇ, ਬੇਸ਼ੱਕ ਤੁਸੀਂ ਵੀਡੀਓ ਕੱਢ ਕੇ ਵੇਖ ਲਿਓ ਉਵੇਂ ਹੀ।
ਜੀ
ਫਿਰ ਅਸੀਂ ਉਹ ਚਾਰੇ ਦੇ ਚਾਰੇ ਬੰਦੇ ਭੱਜ ਗਏ, ਦੋ ਬੁੜੀਆਂ ਸੀਗੀਆਂ ਉਹਦੇ ਨਾਲ, ਦੋ ਬੰਦੇ ਸੀਗੇ, ਭੱਜ ਗਏ ਜੀ ਉੱਥੋਂ। ਫਿਰ ਅਸੀਂ ਅੱਧਾ ਪੌਣਾ ਘੰਟਾ ਉੱਥੇ ਖੜੇ ਵੀ ਆ ਜਾਣਗੇ ਵਾਪਸ। ਜਦੋਂ ਆਏ ਨਹੀਂ, ਜਦੋਂ ਪਤਾ ਨਹੀਂ ਵੀ ਖਾਲਸੇ ਦਾ ਫਿਰ ਜਿਹੜਾ ਅੰਦਰਲਾ ਵੀਰ ਰਸ ਹੁੰਦਾ ਜਾਗ ਜਾਂਦਾ, ਉਵੇਂ ਹੀ ਪਈਆਂ ਸੀਗੇ ਸਾਰਾ ਕੁਝ, ਕੁਛ ਨਹੀਂ ਜੀ, ਭੱਜ ਗਏ ਉਹ ਚਾਰੇ ਦੇ ਚਾਰੇ, ਕੌਣ ਜ਼ਿੰਮੇਵਾਰ ਸੀਗਾ, ਹਨਾ।
ਪੋਥੀ ਸਾਹਿਬ ਉੱਥੇ ਹੀ ਸੀਗੇ, ਕੋਈ ਜ਼ਿੰਮੇਵਾਰੀ ਨਹੀਂ ਕੋਈ ਜੀ।
ਫਿਰ ਅਸੀਂ ਚਲੋ ਉਹਨਾਂ ਨੂੰ ਭਾਲਿਆ, ਫਿਰ ਥੋੜਾ ਜਿਹਾ ਡੰਡੇ ਦਾ ਕੰਮ ਲੈਤਾ, ਕਿਉਂਕਿ ਸ਼ਾਂਤੀ ਵਾਲਾ ਕੰਮ ਗਿਆ।
ਸੱਤ ਵਜੇ
ਫਿਰ ਉੱਥੋਂ ਡੰਡੇ ਨਾਲ ਕੰਮ ਲੈਤਾ, ਫਿਰ ਉਹ ਥੋੜੇ ਡਰ ਗਏ। ਫਿਰ ਸ਼੍ਰੋਮਣੀ ਕਮੇਟੀ ਦੇ ਮੈਨੇਜਰ ਕੋਲੇ ਉੱਥੇ ਮੇਨ ਦਰਬਾਰ ਠੰਡੇ ਬੁਰਜ ਉੱਥੇ ਲੈ ਕੇ ਗਏ।
ਜੀ ਜੀ
ਸ਼੍ਰੋਮਣੀ ਕਮੇਟੀ ਵਾਲੇ ਨੇ ਪਤਾ ਕੀ ਕਿਹਾ ਮੈਨੇਜਰ ਨੇ? ਕਹਿੰਦਾ ਸਾਡੀ ਜ਼ਿੰਮੇਵਾਰੀ, ਕੁਛ ਮਰਜ਼ੀ ਕਰ ਲਓ। ਫਿਰ ਉੱਥੇ ਕੌਣ ਮਾੜਾ? ਐਸੀ ਮਾੜੇ ਆ ਨਾ ਵੀ ਜੇ ਅਸੀਂ ਤਾਂ ਗੁੱਟ ਵੱਢ ਦਿੰਦੇ, ਧੌਣ ਵੱਢ ਦਿੰਦੇ, ਫਿਰ ਕਹਿਣਾ ਨਿਹੰਗਾਂ ਨੇ ਬੰਦਾ ਵੜਤਾ,
ਹਾਂ, ਨਿਹੰਗ ਸਿੰਘ ਤਾਂ ਪਹਿਲੇ ਹੀ ਬਦਨਾਮ ਹੈ ਇਦਾਂ ਦੇ ਕੰਮਾਂ 'ਚ।
ਹਨਾ। ਉਹ ਕਹਿੰਦੇ ਵੀ ਤੁਸੀਂ ਕੁਛ ਮਰਜ਼ੀ ਕਰੋ। ਫਿਰ ਉਹਨਾਂ ਤੇ ਕਾਰਵਾਈ ਕੀਤੀ, ਲਿਖਤੀਨਾਮਾ ਲੈਤਾ ਉਹਨਾਂ ਤੋਂ, ਜਿਹੜਾ ਤੁਹਾਡੇ ਇੱਥੇ ਘੋੜਿਆਂ ਦਾ ਕੋਈ ਘੋੜੇ ਸਾਂਭਦਾ ਸ਼੍ਰੋਮਣੀ ਕਮੇਟੀ ਦੇ ਸਿੰਘ ਕੋਈ ਜਾਂ ਸ਼ਾਇਦ ਇਹੋ ਜਿਹਾ ਨਹੀਂ ਉਹਨਾਂ ਦਾ, ਉਹਨਾਂ ਦੇ ਰਹਿਨਮਾਈ ਹੇਠ ਉਹ ਲਿਖਤ ਗੱਲ ਹੋਈ।
ਬਾਬਾ ਜੱਸਾ ਸਿੰਘ ਸ਼ਾਇਦ। ਹਾਂ,
ਚਲੋ ਅਸੀਂ ਆਪਣੇ ਪੜਾਵਾਂ ਨੂੰ ਚਾਲਾ ਮਾਰਤਾ, ਚਲੋ ਛੱਡਤਾ।
ਸੱਤ ਵਜੇ।
ਫੇਰ ਅਸੀਂ ਮੋਤੀ ਰਾਮ ਮਹਿਰੇ ਕੰਨੀ ਮਾਰਨੇ ਕੋਈ ਵਿਧ ਬਣਾਉਣੀ ਹੁੰਦੀ ਆ, ਸਿੰਘ ਸੀਗੇ, ਚਲੋ ਏਦਾਂ ਗੇੜਾ ਦੇਣ ਬਾਗੇ।
ਹਾਂਜੀ, ਸੱਤ ਵਜੇ।
ਆਉਂਦੇ ਹੋਏ ਸਾਨੂੰ ਆਪਾਂ ਫਾਟਕ ਲੰਘਦੇ ਆ, ਫਾਟਕ ਲੰਘਣ ਸਾਰ ਥੋੜਾ ਜਿਹਾ ਗਾਹਾਂ ਆ ਕੇ ਹਰੀਆਂ ਵੇਲਾਂ ਦੇ ਗੁਰਦੁਆਰਾ ਸਾਹਿਬ ਤੋਂ ਪਿੱਛੇ ਉੱਥੇ ਮੈਂ ਗੱਡੀ ਵੇਖ ਲਈ ਵੀ ਉਹੀ ਗੱਡੀ ਉਹੀ ਬੰਦੇ ਆ।
ਹਾਂਜੀ ਜੀ।
ਮੈਂ ਰੋਕ ਲਈ ਵੀ ਤੁਹਾਨੂੰ ਕਿਹਨੇ ਛੱਡਿਆ?
ਹੂੰ
ਕਹਿੰਦੇ ਸਾਨੂੰ, ਕਹਿੰਦੇ ਤੁਸੀਂ ਆਪਣੇ ਪ੍ਰੂਫ ਲੈ ਕੇ ਆਓ ਘਰਾਂ ਜਾ ਕੇ।
ਹੂੰ
ਮੈਂ ਕਿਹਾ ਤੁਹਾਡੇ ਪ੍ਰੂਫ ਤੁਹਾਡਾ ਬ੍ਰਦਰ ਹੈਗਾ ਘਰੇ, ਤੁਹਾਡਾ ਮਾਂ ਬਾਪ ਚਾਚਾ ਤਾਇਆ, ਉਹ ਉਹ ਤੋਂ ਮੰਗਾਓ, ਤੁਹਾਨੂੰ ਕਿਉਂ ਛੱਡਿਆ, ਕਾਹਦੇ ਆਧਾਰ ਤੇ ਛੱਡਿਆ?
ਹੂੰ
ਉਹ ਕਹਿੰਦੇ ਜੀ ਸਾਨੂੰ ਛੱਡਤਾ ਪੁਲਿਸ ਨੇ, ਜੇ ਮਰਜ਼ੀ ਛੱਡਤਾ, ਤੁਸੀਂ ਕੀ ਲੈਣਾ।
ਹੂੰ
ਜਦੋਂ ਅਸੀਂ ਉਹਨਾਂ ਦੀ ਗੱਡੀ ਉੱਪਰ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ, ਲੋਕੀ ਕਹਿੰਦੇ ਵੀ ਨਿਹੰਗ ਸੁੱਖਾ ਪੀਂਦੇ, ਬਦਮਾਸ਼ੀਆਂ ਕਰਦੇ ਆ, ਹਰ ਇੱਕ ਦੀ ਗੱਡੀ ਘੇਰ ਲੈਂਦੇ ਆ।
ਹੂੰ
ਬਾਬਾ ਜੀ ਉਹਨਾਂ ਦੀ ਗੱਡੀ 'ਚ ਪੋਥੀਆਂ ਕੱਢੀਆਂ ਸੀਗੀਆਂ ਸੀ, ਮਗਰਲੇ ਪਾਸੇ ਡੱਗੀ ਦੇ ਵਿੱਚ ਜੁੱਤੀਆਂ ਪਈਆਂ ਸੀ, ਪੋਥੀਆਂ ਖਿੰਡੀਆਂ ਪਈਆਂ ਸੀ। ਜਦੋਂ ਪੋਥੀਆਂ ਕੱਢੀਆਂ ਸੀ, ਸਾਡੇ ਹਿਰਦੇ ਤੋਂ ਬਲੁੰਦਰੇ ਜਾਂਦੇ ਆ। ਅਸੀਂ ਕਹਿਣਾ ਵੀ ਕੋਈ ਬਾਹਰੋਂ ਆਊਗਾ, ਬਾਹਰਲੀ ਸਟੇਟ ਤੋਂ ਸਾਡੇ ਆ ਕੇ ਬੇਅਦਬੀ ਕਰਦਾ, ਨਹੀਂ, ਉਹ ਨਹੀਂ ਬੇਅਦਬੀ ਕਰਦਾ, ਅਸੀਂ ਖੁਦ ਕਰ ਰਹੇ ਹਾਂ ਬੇਅਦਬੀਆਂ।
ਹਾਂਜੀ
ਫਿਰ ਉਦੋਂ ਦਾ ਪਹਿਰਾ ਵਰਤਾਇਆ, ਅੱਜ ਮਹਾਰਾਜ ਨੇ ਕਿਰਪਾ ਇੰਨੀ ਕੁ ਹੈ ਵੀ ਉਦੋਂ ਬੋਲੇ ਤੇ ਅੱਜ ਅਸੀਂ ਘੱਟੋ ਘੱਟ ਦਸ ਗੇੜੇ ਦੇ, ਇੱਕ ਬੰਦੇ ਦੀ ਵੀ ਸਟਾਲ ਨਹੀਂ ਲੱਗੀ ਪੋਥੀਆਂ ਦੀ। ਫਰਕ ਤਾਂ ਪਿਆ ਨਾ ਜੀ, ਹਨਾ।
ਸੱਤ ਫਰਕ ਪਿਆ, ਫਰਕ ਤਾਂ ਪੈਣਾ ਹੀ ਸੀ।
ਹੁਣ ਪਿਛਲੇ ਸਾਲ ਜੇ ਮੰਡੀਰ ਨੂੰ ਚਾਟਾ ਪਾਣੀ ਛਕਾਇਆ, ਹੁਣ ਕਈ ਕਹਿੰਦੇ ਬਾਬਾ ਚਾਟਾ ਪਾਣੀ ਛਕਾਈਏ, ਆਪਣਾ ਚਾਟਾ ਪਾਣੀ ਤੁਹਾਨੂੰ ਪਤਾ ਹੀ ਬਾਬਾ ਜੀ ਕਿੱਦਾਂ ਦਾ ਹੁੰਦਾ ਹਨਾ।
ਹੂੰ। ਸੱਤ
ਪਿਛਲੇ ਸਾਲ ਜੇ ਚਾਟਾ ਪਾਣੀ ਨਿਹੰਗਾ ਸਿੰਘਾਂ ਨੇ ਚੰਗਾ ਛਕਾਇਆ, ਅੱਜ ਸੁਧਾਰ ਕੌਰ ਪਰਸੈਂਟ ਹੈ ਕਿ ਨਹੀਂ ਹੈ? ਕੋਈ ਤੰਬਾਕੂ ਵਾਲਾ ਨਹੀਂ ਮਿਲਿਆ, ਕੋਈ ਕਲੂ ਕੂਲੇ ਵਾਲਾ ਕਾਸ਼ੇ ਵਾਲਾ ਨਹੀਂ ਮਿਲਿਆ।
ਹੈ। ਹਾਂਜੀ।
ਮਾਹੌਲ ਤਾਂ ਬਦਲਿਆ ਨਾ, ਕੋਈ ਸੰਗਤ ਘਟ ਗਈ। ਮਹਾਰਾਜ ਕਹਿੰਦੇ ਮੈਨੂੰ ਸੰਗਤ ਦੀ ਲੋੜ ਨਹੀਂ ਬਹੁਤੀ, ਮੇਰੇ ਕੋਲੇ ਉਹ ਆਇਓ ਜਿਨ੍ਹਾਂ ਨੂੰ ਮੇਰੇ ਨਾਲ ਪ੍ਰੇਮ ਆ, ਮੁਝ ਕੋ ਸਿੱਖ ਪਿਆਰਾ ਨਾਹੀ।
ਮਹਾਰਾਜ ਤਾਂ ਕਹਿੰਦੇ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਹੀਂ।
ਆ ਹੁਣ ਕਿੰਨੇ ਨੌਜਵਾਨ ਖੜੇ ਆ, ਮੈਂ ਇਹਨਾਂ ਨੂੰ ਪਤਾ ਕੀ ਕਹਿਣਾ ਨਾ ਬਾਬਾ ਜੀ, ਇਹ ਕਿਹਦੀ ਔਲਾਦ ਨੇ?
ਹੂੰ
ਇਹ ਬਾਬਰ ਕੇ ਨੇ।
ਹੂੰ
ਆਪਾਂ ਬਾਬੇ ਕੇ ਆ, ਆਪਾਂ ਬਾਬੇ ਕੇ ਤਾਂ ਵੱਜਦੇ, ਆਪਾਂ ਸਾਰਾ ਸਰੂਪ ਉਹਨਾਂ ਦਾ ਸਾਂਭ ਕੇ ਰੱਖਿਆ। ਇਹ ਜਾਬਰ ਕੇ ਨੇ, ਇਹਨਾਂ ਨੇ ਕੁਝ ਨਹੀਂ ਸਾਂਭ ਕੇ ਰੱਖਿਆ।
ਹੂੰ।
ਹੁਣ ਮਹਾਰਾਜ ਕਹਿੰਦੇ ਰਹਿਣਾ ਤੁਹਾਡਾ ਬਚਨ ਵਿੱਚ ਆ।
ਪਰ ਬਾਬਾ ਜੀ, ਨੌਜਵਾਨ ਇਸ ਗੱਲ ਦਾ ਗੁੱਸਾ ਕਰਨਗੇ ਕਿਉਂਕਿ ਸਿੱਖੀ ਦੀ ਚਿਣਕ ਤਾਂ ਇਹਨਾਂ ਨੂੰ ਲੱਗਣੀ ਆ, ਭਾਵੇਂ ਅੱਜ ਲੱਗ ਜੇ ਭਾਵੇਂ ਕੱਲ੍ਹ ਲੱਗ ਜੇ।
ਮਹਾਰਾਜ ਜੀ ਦਾ ਹੁਕਮ ਆ ਨਾ, ਰਹਿਤਨਾਮਾ ਆਪਾਂ ਪੜ੍ਹਦੇ ਆ, ਬਿਨਾਂ ਤੇਗ ਕੇ ਸੰਗ ਦੇਮੂ ਨਾ ਦਿਦਾਰੇ।
ਹਾਂਜੀ ਹਾਂਜੀ ਹਾਂਜੀ।
ਕੋਈ ਕਿੰਨੀ ਮਰਜ਼ੀ ਬੰਦਗੀ ਕਰ ਲੇ, ਜਿੰਨੀ ਮਰਜ਼ੀ ਕੁਛ ਕਰ ਲੇ, ਜਿਹਦੇ ਦਾੜੀ ਕੇਸ਼ ਹੈ ਨਹੀਂ, ਜਿਹੜਾ ਅੰਮ੍ਰਿਤ ਬਾਟੇ ਦੀ ਪੌਲ ਨਹੀਂ ਛਕੀ ਬਾਬਾ ਜੀ, ਉਹ ਨਰਕਾਂ ਦਾ ਹੀ ਭਾਗੀ ਬਣੂ। ਮਰਨ ਜੀ ਆਉਣਾ ਜਾਣਾ ਮਰਨ ਰਹਿੰਦਾ।
ਸੱਤ ਵਜੇ।
ਅੰਮ੍ਰਿਤ ਪੀਵੇ ਅਮਰ ਸੋ ਹੋਵੇ ਮਰ ਕੇ, ਜਿਹੜਾ ਅੰਮ੍ਰਿਤ ਛਕਦਾ ਗਾ ਉਹ ਅਮਰ ਆ, ਉਹ ਮਰਨ ਜਾਉਂ ਆਉਂਦਾ ਹੀ ਨਹੀਂ।
ਹਾਂਜੀ।
ਆਹ ਰਹਿਤ ਦਿੱਤੀ ਆ।
ਆਪਾਂ ਫੇਰ ਉਸੇ ਸਵਾਲ ਤੇ ਆਉਂਦੇ ਆ, ਉਹ ਕੀ ਹੋਇਆ ਉਹਦੇ ਬਾਅਦ ਜਦੋਂ ਆਪਣੇ ਸਿੰਘ ਮਿਲੇ?
ਹਾਂ, ਉਹਦੇ ਬਾਅਦ ਬਾਬਾ ਜੀ ਅਸੀਂ ਸ਼੍ਰੋਮਣੀ ਕਮੇਟੀ ਇੱਥੇ ਵੀ ਜੋਤੀ ਸਰੂਪ ਵੀ ਮੈਨੇਜਰ ਕੋਲੇ ਆਏ ਸੀ, ਉਹ ਵੀ ਭੱਜ ਗਿਆ ਸੀ ਬੰਦਾ, ਉਹ ਵੀ ਚਲ ਗਿਆ ਸੀਗਾ ਦਫ਼ਤਰ ਛੱਡ ਕੇ ਵੀ ਸਾਡੇ ਨਾਲ ਇੰਨੀ ਇੰਨੀ ਬੇਇਨਸਾਫੀ ਹੋਈ, ਸਾਡੇ ਨਾਲ ਸ਼੍ਰੋਮਣੀ ਕਮੇਟੀ ਨਹੀਂ ਤੁਰੀ, ਸਾਡੇ ਨਾਲ ਕੋਈ ਨੌਜਵਾਨ ਨਹੀਂ ਉਦੋਂ ਤੁਰੇ ਵੀ ਚਲੋ ਆਪਾਂ ਉਹਨਾਂ ਦਾ ਪਤਾ ਕਰੀਏ ਕਿਉਂ ਪੋਥੀਆਂ ਲਾਈਆਂ ਉਹਨਾਂ ਨੇ ਕਿਉਂ ਨਹੀਂ।
ਸੱਤ। ਤੁਸੀਂ ਦਲ ਪੰਥ ਦੇ ਕੋਈ ਵੱਡੇ ਜਥੇਦਾਰ ਨੂੰ ਮਿਲਣਾ ਸੀਗਾ, ਕੋਈ ਤਾਂ ਬਾਂਹ ਫੜਦਾ ਤੁਹਾਡੀ।
ਬਾਬਾ ਜੀ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ ਬਾਬਾ ਜੀ, ਕਿਸੇ ਨੇ ਵੀ। ਹੁਣ ਇਹ ਹਿਸਾਬ ਲਾ ਲਓ ਵੀ ਇਕੱਲਾ ਗੁਰੂ ਗ੍ਰੰਥ ਸਾਹਿਬ ਮਰਜ਼ਾ ਆਪਣਾ ਤਾਂ ਨਹੀਂ, ਸਾਰੇ ਪੰਥ ਦਾ ਹੀ ਆ, ਸਾਰੇ ਸੰਸਾਰ ਦਾ ਹੀ ਆ, ਸਾਰਿਆਂ ਨੂੰ ਸੇਧ ਦਿੰਦਾ ਗਾ।
ਨਹੀਂ। ਹਾਂਜੀ।
ਉਹ ਕਹਿੰਦੇ ਵੀ ਤੁਹਾਡਾ ਗਾ ਅਸੀਂ ਕੀ ਲੈਣਾ।
ਸੱਤ।
ਬਾਕੀ ਸਮਾਂ ਇਦਾਂ ਦਾ ਆ ਗਿਆ ਬਾਬਾ ਜੀ, ਅਗਲਾ ਕਹਿੰਦਾ ਤੂੰ ਮਰਦਾ ਮਰ, ਅਸੀਂ ਕੀ ਲੈਣਾ ਵਾ।
ਇਹ ਵੀ ਹੈ।
ਕਿਉਂਕਿ ਅੱਜ ਦੇ ਸਮੇਂ 'ਤੇ ਲੋਕੀ ਪੈਸੇ ਵਾਲੀ ਸਪੋਰਟ ਕਰਦਾ, ਜਿਹੜਾ ਬੰਦਾ ਗੁਰੂ ਦੇ ਲਈ ਤੁਰਦਾ। ਆ ਹੁਣ ਛੋਟੀ ਜਿਹੀ ਗੱਲ ਲਾ ਲਓ, ਚੰਡੀਗੜ੍ਹ ਕਿੰਨਾ ਟਾਈਮ ਹੋ ਗਿਆ ਮੋਰਚਾ ਲੱਗੇ ਨੂੰ, ਰਹਾਈ ਸਿੰਘਾਂ ਦਾ ਤਿੰਨ ਸਾਲ ਹੋ ਗਏ ਨਾ, ਡੇਢ ਸਾਲ ਦੇ ਵਿੱਚ ਮੋਦੀ ਨੂੰ ਮਨਾ ਲਿਆ ਸੀ ਨਾ ਜ਼ਿਮੀਂਦਾਰਾਂ ਨੇ ਜਾ ਕੇ ਮਨਾ ਲਿਆ ਸੀ ਨਾ ਡੇਢ ਸਾਲ ਦੇ ਵਿੱਚ।
ਹੋ ਗਏ ਤਿੰਨ ਸਾਲ ਤੋਂ ਗਏ, ਤਿੰਨ ਸਾਲ ਹੋ ਗਏ ਉਹਨੇ। ਹਾਂ, ਉਹ ਫਿਰ ਉਹਨਾਂ ਦੀ
ਕਾਹਦੇ ਲਈ? ਆਪਣੀਆਂ ਜ਼ਮੀਨਾਂ ਲਈ, ਆਪਣੇ ਲਈ ਲੜੇ ਨੇ ਨਾ, ਕਿਸੇ ਦੀ ਨਹੀਂ ਲੜਦਾ ਕੋਈ।
ਜ਼ਮੀਨ ਲਈ ਸੀਗਾ ਨਾ ਫਿਰ ਉਹ।
ਉਹ ਕੋਈ ਟਾਮਾ ਬੈਠਾ ਹੋਣਾ ਉੱਥੇ ਮੋਰਚਾ ਅੜਾਈ ਵੀ ਨਹੀਂ ਯਾਰ ਉਹਨਾਂ ਦੇ ਲਈ ਲੜਨਾ ਆਪਾਂ ਨੇ, ਕੌਣ ਲੜਦਾ? ਆਪਣੇ ਲਈ ਸਾਰੇ ਭੱਜਦੇ ਨੇ, ਜਦੋਂ ਪਤਾ ਲੱਗਦਾ ਜੀ ਆਪਣੇ ਖੋਹੰਦਾ ਕੁਛ ਉਦੋਂ ਭੱਜਦੇ ਨੇ। ਜਦੋਂ ਕੋਈ ਜੁਝਾਰੂ ਸਿੰਘ ਆਪਣੇ ਲਈ ਮਰਦਾ, ਉਹ ਕਹਿੰਦਾ ਯਾਰ ਆਪਾਂ ਨੇ ਕੀ ਲੈਣਾ, ਮਰ ਗਿਆ ਤਾਂ ਮਰ ਗਿਆ, ਕੋਈ ਕਰਦਾ ਤਾਂ ਕਰਦਾ।
ਸੱਤ।
ਉਹਨਾਂ ਨੇ ਸਾਡੇ ਲਈ ਉਹ ਸ਼ਹਾਦਤਾਂ ਦਿੱਤੀਆਂ ਨੇ, ਇਹੀ ਇਹੀ ਕਾਰਨ ਉਹ ਜੇਲ੍ਹਾਂ 'ਚ ਬੈਠੇ ਨੇ, ਜਿਨ੍ਹਾਂ ਨੇ ਗੁਰੂ ਦੀ ਬੇਅਦਬੀ ਕੀਤੀ, ਜਿਨ੍ਹਾਂ ਨੇ ਹਰਿਮੰਦਰ ਦੀ ਬੇਅਦਬੀ ਕੀਤੀ, ਜਿਨ੍ਹਾਂ ਨੇ ਅਕਾਲ ਤਖਤ ਢਾਇਆ, ਉਹਨਾਂ ਨੂੰ ਸੋਧਾ ਲਾਇਆ।
ਜੀ ਜੀ ਜੀ।
ਸਾਡਾ ਵੀ ਕੰਮ ਉਹ ਆ।
ਸੱਤ।
ਮਹਾਰਾਜ ਜੀ ਕਹਿੰਦੇ ਨੇ ਨਾ, ਗੁਰ ਕੀ ਸੰਦਾ ਨਿੰਦਾ ਸੁਣੇ ਨਾ ਕਾਨ, ਵੀ ਉਹੀ ਕੰਮ ਹੈ ਆਪਣਾ, ਵੀ ਅਸੀਂ ਨਿੰਦਿਆ ਸੁਣ ਨਹੀਂ ਸਕਦੇ, ਦੇਖਣਾ ਤਾਂ ਦੂਰ ਦੀ ਗੱਲ ਆ।
ਜੀ।
ਜਿਵੇਂ ਸੰਤ ਗਿਆਨੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਆ, ਕੋਈ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ ਕੋਈ ਵੀ, ਉਹਨੂੰ ਸੋਧ ਕੇ ਮੇਰੇ ਕੋਲੇ ਆ ਜਾ, ਮੈਂ ਬੈਠਾ।
ਹੁਣ ਇਹ ਆਪਣੇ ਨਾਲ ਹੋਣਾ ਚਾਹੀਦਾ। ਫੌਜ ਆ, ਸਾਡੇ ਜਥੇਦਾਰ ਕਹਿਣ ਵੀ ਕੋਈ ਕੋਈ ਵੀ ਬੇਅਦਬੀ ਕਰਦਾ ਗੁਰੂ ਦੀ, ਕੋਈ ਵੀ ਹੋਵੇ, ਘੜੰਮ ਚੌਧਰੀ ਸੋਧ ਕੇ ਸਾਡੇ ਕੋਲ ਹੀ ਆ ਜੇ, ਤੁਹਾਡੀ ਬਾਂਕ ਨੇ ਵੀ ਝੱਗ ਕੇ ਸੀ ਬੈਠੇ। ਇਹ ਚਾਹੀਦਾ। ਫੌਜ ਤਾਂ ਤਿਆਰ ਬਰ ਤਿਆਰ ਬੈਠੀ ਆ। ਫੌਜ ਤਾਂ ਕਹਿੰਦੀ ਆ ਵੀ ਜੰਗ ਲੱਗੇ ਸਹੀ,
ਸੱਤ। ਫੌਜ ਨਾਲ ਜੰਗ ਦੇਖ ਕੇ ਖੁਸ਼ੀ ਚੜ੍ਹਦੀ ਆ।
ਖੁਸ਼ੀ ਚੜ੍ਹਦੀ ਵੀ ਜੰਗ ਲੱਗੇ ਸਹੀ, ਇਹਦਾ ਘਾਲ ਘਾਲ ਦੇ ਜਕਾਰੇ ਉਹਦੀ ਗਜਾ ਦੇਣਾ ਵੀ ਆ ਜਾਓ।
ਸੱਤ ਵਜੇ ਉਹ ਮੋਰਚਾ ਫਿਰ ਫਤਿਹ ਹੋ ਗਿਆ ਸੀਗਾ ਗੱਲਬਾਤ।
ਇਹ ਖੇਡ ਹੈ ਜੀ। ਹਾਂਜੀ ਹਾਂਜੀ ਹਾਂਜੀ, ਉਦੋਂ ਫਤਿਹ ਹੋ ਗਿਆ ਸੀਗਾ ਜੀ ਉਹ।
ਸੱਤ ਵਜੇ। ਚਲੋ ਹੁਣ ਤੁਸੀਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ, ਸੰਦੇਸ਼ ਕੀ ਦੇਣਾ ਚਾਹੋਗੇ ਬਾਬਾ ਜੀ?
ਅਸੀਂ ਨੌਜਵਾਨਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਹਰ ਸਾਲ ਤੁਸੀਂ ਆਉਂਦੇ ਹੋ, ਕਹਿੰਦੇ ਨੇ ਨਾ, ਕਹਿੰਦੇ ਇੱਕ ਕਹਾਵਤ ਆ, ਕਹਿੰਦੇ ਜਿਨ ਕੇ ਦਿਨ ਮਨਾਤੇ ਹੋ ਉਨਕੀ ਬਾਤ ਵੀ ਮਾਨਾ ਕਰੋ।
ਹਾਂਜੀ, ਮਨਾ ਕਰੋ।
ਬਾਬਾ ਫਤਿਹ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਅਜੀਤ ਸਿੰਘ ਜੀ, ਤਿੰਨਾਂ ਦੇ ਸਰੂਪ ਆਪਣੇ ਸਰੂਪਾਂ ਨਾਲ ਮਿਲਾ ਕੇ ਦੇਖ ਲੈਣੇ ਇਹ ਨੌਜਵਾਨ। ਇਹ ਤੋਂ ਬਾਅਦ ਕਿ ਆਪਾਂ ਕੁਝ ਨਹੀਂ ਕਹਿ ਸਕਦੇ।
ਸੱਤ ਵਜੇ।
ਤਿੰਨਾਂ ਦੇ ਸਰੂਪ ਆਪਣੇ ਸਰੂਪ ਨਾਲ ਮਿਲਾ ਕੇ ਦੇਖ ਲੈਣੇ ਵੀ ਸਾਡਾ ਚਿਹਰਾ ਮੋਹਰਾ ਬਾਬਾ ਫਤਿਹ ਸਿੰਘ ਜੀ ਨਾਲ ਮਿਲਦਾ, ਬਾਬਾ ਅਜੀਤ ਸਿੰਘ ਜੀ ਨਾਲ ਮਿਲਦਾ। ਵੀ ਖੰਡੇ ਬਾਟੇ ਦੀ ਪੌਲ ਛਕੋ ਜਵਾਨੋ, ਕਿਉਂ ਭਟਕੇ ਫਿਰਦੇ ਹੋ, ਕਿਉਂ ਬਾਬਰ ਕੇ ਬਣਦੇ ਹੋ ਤੁਸੀਂ?
ਬਾਬਾ ਜੀ, ਪੋਲ ਤੇ ਯਾਦ ਆਇਆ, ਕਈ ਸੰਤ ਇਹ ਵੀ ਕਹਿੰਦੇ ਵੀ ਸੱਤ ਹਜ਼ਾਰ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਤਾ, ਅਸੀਂ ਅੱਠ ਹਜ਼ਾਰ ਨੂੰ ਛਕਾਤਾ, ਅਸੀਂ ਲੱਖਾਂ ਨੂੰ ਛਕਾਤਾ।
ਹਾਂਜੀ,
ਫਿਰ ਉਹਦੇ 'ਚ ਤੇ ਖਾਲਸਾ ਪੰਥ 'ਚ ਕੀ ਆ ਵੀ ਫਰਕ ਹੈ ਵੀ ਜਿਹੜਾ ਉਹ ਇੱਕ ਦਿਨ ਛਕਦੇ ਆ, ਮਹੀਨੇ ਬਾਅਦ ਛੱਡ ਦਿੰਦੇ ਆ।
ਮੈਂ ਦੱਸਦਾ ਬਾਬਾ ਜੀ, ਮੇਰੇ ਪਿੰਡ ਨਾ ਇੱਕ ਸੰਗਰਾਂਦ ਤੇ ਪੰਦਰਾਂ ਵੀਹ ਬੰਦੇ ਅੰਮ੍ਰਿਤ ਛਕ ਕੇ ਆਏ ਸੀ ਮੇਰੇ ਨਗਰ।
ਸੱਤ।
ਉਹਦੇ ਵਿੱਚੋਂ ਤਿੰਨ ਚਾਰ ਜਾਣੇ ਰਹਿ ਗਏ, ਬਾਕੀ ਸਾਰਿਆਂ ਨੇ ਕਿਰਪਾਨਾਂ ਲਾ ਕੇ ਰੱਖਤੀਆਂ। ਇਹ ਮੈਂ ਦੱਸਦਾ ਕਾਰਨ ਬਾਬੇ, ਕਟੌਤੀਆਂ ਪਤਾ ਕਟੌਤੀਆਂ ਪਤਾ ਕੀ ਆ ਵੀਰੇ?
ਕਾਰਨ ਕੀ ਹੈ, ਸੰਗਤ ਨੂੰ ਪਤਾ ਲੱਗੇ ਵੀ ਕਾਰਨ ਕੀ ਹੈ ਇਹਦਾ।
ਪਹਿਲਾਂ ਹੁਕਮ ਸੀਗਾ ਨਿਹੰਗ ਸਿੰਘਾਂ ਨੂੰ ਦਲਾਂ ਪੰਥਾਂ ਨੂੰ ਅੰਮ੍ਰਿਤ ਛਕਾਉਣ ਦਾ। ਕਿਉਂ? ਕਿਉਂਕਿ ਉਹਨਾਂ ਨੇ ਸਾਲ ਦੇ ਵਿੱਚ ਦੋ ਵਾਰੀ ਉਹ ਨਗਰ ਦੇ ਵਿੱਚ ਜਾਣਾ,
ਯਾ
ਉਹਨਾਂ ਨੇ ਜਾਣਾ ਵੀ ਇੱਥੇ ਸਾਡਾ ਸਿੰਘ ਆ ਭਾਈ, ਆਹ ਦਲ ਪੰਥ ਨੇ ਅੰਮ੍ਰਿਤ ਛਕਿਆ ਸੀਗਾ। ਉਹ ਜਾਂਦੇ ਸੀਗੇ, ਪੁੱਛਦੇ ਸੀਗੇ ਵੀ ਆਹ ਸਾਡੇ ਸਿੰਘ ਤਿਆਰ ਬਰ ਤਿਆਰ ਹੈਗੇ, ਜਿਹੜਾ ਨਹੀਂ ਸੀਗਾ ਨਾਲੇ ਤੁਹਾਨੂੰ ਘੋੜਿਆਂ ਦੀ ਲੱਦ ਚੁਕਾਉਂਦੇ, ਨਾਲੇ ਘੋੜਿਆਂ ਦੇ ਖਰਖਰਾ ਮਰਾਉਂਦੇ, ਨਾਲੇ ਦਾਣਾ ਪਾਣੀ ਕਰਾਉਂਦੇ, ਨਾਲੇ ਕੱਖ ਵਢਾਉਂਦੇ, ਉਹ ਤੋਂ ਉਹਨੂੰ ਡੰਡ ਲਾਉਂਦੇ ਸੀਗੇ ਵੀ ਆਹ ਸੇਵਾ ਕਰ ਤੈਨੂੰ ਫਿਰ ਮਾਫਾ ਮਿਲੂਗਾ।
ਜੀ ਜੀ
ਕਿਉਂ ਆਪਾਂ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਭਾਲਦੇ ਹਾਂ ਬਾਬਾ ਜੀ? ਇਸੇ ਕਾਰਨ ਹੀ ਭਾਲਦੇ ਹਾਂ। ਆਹ ਇੱਕ ਸੁਣਦੇ ਹਾਂ ਕਥਾ, ਕਹਿੰਦੇ ਸਰਦਾਰ ਹਰੀ ਸਿੰਘ ਨਲੂਏ ਨੂੰ ਕਿਸੇ ਸਿੰਘ ਨੇ ਫੜਾਤਾ ਵੀ ਰਾਜ ਸਾਜ ਤੁਹਾਡੇ ਸ਼ਾਸਤਰ ਵਾਤਰ ਵਰਤਿਆ ਚੱਕੋ, ਵੀ ਅਸੀਂ ਤੁਹਾਡੇ ਸਿੱਖ ਨਹੀਂ ਹੈਗੇ।
ਜੀ
ਰਹਿਤ ਪਿਆਰੀ ਆ ਨਾ, ਬਹੁਤ ਵੱਡੀ ਰਹਿਤ ਨਿਭਾਉਣੀ ਬਾਬਾ ਜੀ।
ਹਾਂਜੀ ਹਾਂ।
ਕਹਿੰਦਾ ਵੀ ਲਓ ਮੈਂ ਨਹੀਂ ਪਾਉਣਾ ਤੁਹਾਡਾ ਸ਼ਾਸਤਰ। ਸਰਦਾਰ ਹਰੀ ਸਿੰਘ ਨਲੂਆ ਕਹਿੰਦਾ ਵੀ ਤੂੰ ਸ਼ਾਸਤਰ ਦਾ ਮੋੜ ਤਾਂ ਸਾਡੇ, ਜਿਹੜੀਆਂ ਪੰਦਰਾਂ ਬੂੰਦਾਂ ਤੇਰੇ ਅੰਦਰ ਗਈਆਂ ਨੇ ਉਹ ਵੀ ਕੱਢ ਕੇ ਲੈ ਕੇ ਜਾਣੀਆਂ ਨੇ।
ਸੱਤ ਵਜੇ।
ਇਹੋ ਜਿਹੇ ਜਰਨੈਲ ਚਾਹੀਦਾ ਸਾਨੂੰ। ਇਹ ਨਹੀਂ ਹੈਗਾ ਵੀ ਖੰਡੇ ਬਾਟੇ ਦੀ ਪੌਲ ਛਕ ਲਈ ਵੀ ਪੰਦਰਾਂ ਬੂੰਦਾਂ ਆਪਣੇ ਅੰਦਰ ਚੱਲ ਗਈਆਂ ਤੇ ਆਪਾਂ ਉਹ ਹੋ ਗਏ, ਵੱਡੇ ਗਿਆਨੀ ਬਣ ਗਏ। ਇਹਦਾ ਸਕੂਲ ਦੇ ਵਿੱਚ ਦਾਖਲਾ ਲੈ ਲਿਆ, ਇਹਨੂੰ ਪੜ੍ਹਨਾ ਪੈਣਾ।
ਜੀ
ਇਹਦਾ ਇੱਕ ਸੰਸਾਰ, ਇਹ ਲੋਕਾਂ ਤੇ ਮਾਇਆ ਪਈ ਹੋਈ ਹੈ ਜੀ। ਜਿੱਦਣ ਇਹ ਤਮਾਨ ਸਿੰਘ ਦੀ ਮਾਇਆ ਦੂਰ ਹੋ ਗਈ, ਫਿਰ ਇਹ ਗੁਰੂ ਵਾਲੇ ਬਣਨਗੇ।
ਜੀ
ਹਜੇ ਇਹਨਾਂ ਤੇ ਮਾਇਆ ਪਈ ਹੋਈ ਹੈ ਸਤਿਗੁਰੂ ਦੀ, ਇਹ ਸੱਚ ਦੀ ਖੇਡ ਵਰਤਣੀ ਹੈ।
ਠੀਕ ਹੈ ਜੀ।
ਜਦੋਂ ਵਰਤ ਗਈ ਫਿਰ ਮਹਾਰਾਜ ਕਹਿੰਦੇ ਨੇ ਨਾ ਵੀ ਜਿਹਨੂੰ ਆ ਜਾ ਕੇ ਹਵਾ ਲੱਗ ਗਈ ਆਪੇ ਨਿਹੰਗ ਸਿੰਘ ਬਣਦਾ ਜਾਊਗਾ, ਆਪਣੇ ਆਪ ਬਣੂਗਾ।
ਸੱਤ ਵਜੇ।
ਪਰ ਕਹਿੰਦੇ ਨੇ ਨਾ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾ, ਮਰ ਕੇ ਰਹਿਤ ਵਹਿਤ ਵਿੱਚ ਪੂਰੇ ਰਹੋ।
ਫੇਰ ਹੀ ਫਾਇਦਾ।
ਠੀਕ ਹੈ ਬਾਬਾ, ਬਹੁਤ।
ਹੁਣ ਆਪਾਂ ਨੂੰ ਲੰਮਾ ਸਮਾਂ ਹੋ ਗਿਆ ਬਾਬਾ ਜੀ, ਆਪਾਂ ਸੇਵਾ ਕਰਦੇ ਹਾਂ ਹਨਾ, ਵਿਚਰਦੇ ਹਾਂ ਭਰਾਵਾਂ ਦੇ ਨਾਲ, ਤੁਹਾਡੇ ਨਾਲ ਵੀ।
ਹਾਂਜੀ, ਸੱਤ ਵਜੇ,
ਪਰ ਕਹਿੰਦੇ ਗੁਰਸਿੱਖਾਂ ਕੋਲੇ ਗੁਰਸਿੱਖ ਦੀ ਗੱਲ ਮਿਲਦੀ ਆ, ਅਗਿਆਨੀ ਕੋਲੇ ਗੁਰਮਤਿ ਦੀ ਗੱਲ ਨਹੀਂ ਮਿਲਦੀ।
ਸੱਤ ਵਜੇ।
ਉਹਨੇ ਉਹ ਸੰਸਾਰੀ ਗੱਲ ਕਰਨੀ ਆ। ਹੋਰ ਕੀ ਵਚਨ ਕਰੋ ਜੀ।
ਵਾਹ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਬਹੁਤ ਬਹੁਤ ਧੰਨਵਾਦ ਸਮਾਂ ਦੇਣ ਵਾਸਤੇ।
ਜਾਨੀ ਕੋ ਜਾਨੀ ਮਿਲਾ ਦੇ, ਉਹ ਕਿਹੜਾ ਬਣਦੀ ਆ।
ਹਾਂ।